ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਅੱਜ ਖਾ ਲਓ, ਆਜੋ ਜੀ, ਨਾਸ਼ਤਾ ਕਰ ਲਓ। ਨਾਸ਼ਤਾ ਬਣਾਇਆ ਜੀ ਆਪਾਂ ਮੱਕੀ ਦੀ ਰੋਟੀ। ਇੱਧਰ ਕੁਝ ਸਬਜ਼ੀ ਪਈ ਸੀ ਮੇਰੇ ਕੋਲ ਤੇ ਨਾਲ ਪਾਇਆ ਦੇਖੋ ਆਪਾਂ ਮਿਰਚ ਦਾ ਅਚਾਰ, ਬਹੁਤ ਵਧੀਆ ਬਣਿਆ, ਬਹੁਤ ਟੇਸਟੀ ਬਣਿਆ। ਠੀਕ ਹੈ ਜੀ। ਤੇ ਬਾਕੀ ਮਿਲਦੀ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ ਤੇ ਨਾਲੇ ਆਪਾਂ ਕਰਨ ਲੱਗੇ ਸੀ ਨਾਸ਼ਤਾ। ਮੈਨੂੰ ਲੱਗ ਗਈ ਸੀ ਬਹੁਤ ਸਾਰੀ ਭੁੱਖ। ਇੱਧਰ ਦੁੱਧ ਧਰਤਾ ਸੀ ਸਿਮ ਤੇ, ਸਾਰਿਆਂ ਨੂੰ ਰੋਟੀ ਖਵਾਤੀ ਜੀ, ਆਪਾਂ ਫ੍ਰੀ ਹੋ ਚੁੱਕੇ ਆ। ਕਰਦੇ ਹਾਂ ਹੁਣ ਘਰ ਦੇ ਕੰਮ ਤੇ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਜੋ ਵੀ ਰੈਸਿਪੀ ਜਾਂ ਜੋ ਵੀ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਬਹੁਤ ਸਾਰਾ ਤੁਹਾਡਾ ਧੰਨਵਾਦ। ਬਣੇ ਰਹੋ ਤਦ ਤੱਕ ਗਾਇਸ। ਫੋਨ ਵੱਜੀ ਜਾ ਰਿਹਾ। ਤੇ ਲੋ ਗਾਇਸ, ਇੱਧਰ ਬਣਾਉਣ ਲੱਗੀ ਸੀ ਮੈਂ ਅੱਜ ਸਪੈਸ਼ਲ ਰੈਸਿਪੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਜੇਕਰ ਤੁਸੀਂ ਨਹੀਂ ਬਣਾਈ ਕਦੀ ਤੇ ਜ਼ਰੂਰ ਬਣਾਇਓ। ਜਿਵੇਂ ਅਕਸਰ ਸਾਨੂੰ ਕਈ ਵਾਰੀ ਹੁੰਦਾ ਨਾ, ਸਾਨੂੰ ਭੈਣਾਂ ਨੂੰ ਮਤਲਬ ਕੋਈ ਵੀ ਨਹੀਂ ਮਿਲਦੀ ਸਬਜ਼ੀ, ਬਣਾਉਣ ਲੱਗਦੇ ਆ ਸਾਨੂੰ ਨਹੀਂ ਸੁੱਝਦਾ, ਠੀਕ ਹੈ ਜੀ। ਤੇ ਮੈਂ ਅੱਜ ਬਿਲਕੁਲ ਨਵੀਂ ਰੈਸਿਪੀ ਬਣਾਉਣ ਲੱਗੀ ਸੀ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰਨ ਲੱਗੀ, ਠੀਕ ਹੈ ਜੀ। ਆਹ ਦੇਖੋ, ਜਿਹੜੇ ਮੈਂ ਹਰੇ ਮਟਰ ਹੁੰਦੇ ਆ ਨਾ, ਇਹ ਹਰੇ ਮਟਰ ਆਪਾਂ ਕੱਢ ਕੇ ਸਾਫ਼ ਸੁਥਰੇ ਲੈ ਲੈਣੇ ਆ, ਠੀਕ ਹੈ। ਇਹਦੇ ਵਿੱਚ ਆਪਾਂ ਬੇਸਨ ਪਾ ਕੇ ਕਿਸ ਤਰ੍ਹਾਂ ਮੈਂ ਰੈਸਿਪੀ ਬਣਾਉਂਗੀ, ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ। ਤੇ ਇੱਧਰ ਮੈਂ ਧਰਤਾ ਤੇਲ, ਇੱਧਰ ਅਸੀਂ ਮਸਾਲਾ ਦੇਖੋ ਪੀਹ ਕੇ ਰੱਖ ਲਿਆ, ਠੀਕ ਹੈ ਜੀ। ਮਸਾਲਾ ਆਪਾਂ ਚੰਗੀ ਤਰ੍ਹਾਂ ਪੀਸ ਕੇ ਰੱਖ ਲਿਆ। ਮਸਾਲੇ ਦੇ ਵਿੱਚ ਤੁਹਾਨੂੰ ਪਤਾ ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ, ਇਹ ਸਾਰੀਆਂ ਚੀਜ਼ਾਂ ਮੈਂ ਇਕੱਠੀਆਂ ਹੀ ਪੀਸਦੀ ਹੁੰਦੀ ਹਾਂ। ਮੇਰੀ ਰੈਸਿਪੀ ਹਮੇਸ਼ਾ ਜਦੋਂ ਵੀ ਤੁਸੀਂ ਦੇਖਦੇ ਹੋ ਨਾ, ਇਦਾਂ ਹੀ ਸ਼ੇਅਰ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਜੇਕਰ ਤੁਸੀਂ ਨਹੀਂ ਬਣਾਏ ਤੇ ਕਦੀ ਜ਼ਰੂਰ ਬਣਾਇਓ, ਬਹੁਤ ਟੇਸਟੀ ਬਣਦੀ। ਜਿਵੇਂ ਬੱਚੇ ਨਹੀਂ ਖਾਂਦੇ ਨਾ, ਮੇਰਾ ਨਿਸ਼ਾਨ ਸਿੰਘ ਨਹੀਂ ਖਾਂਦਾ ਮਟਰਾਂ ਦੀ, ਆਲੂ ਮਟਰ ਬਣਾ ਲੈਂਦੀ ਆ ਨਾ ਤੇ ਖਾਂਦਾ ਨਹੀਂ ਹੈਗਾ। ਤੇ ਅੱਜ ਇਹਨੂੰ ਇਹੀ ਸਬਜ਼ੀ ਇਹ ਬਿਲਕੁਲ ਖੁਸ਼ ਹੋ ਕੇ ਖਾ ਲੈਂਦਾ। ਮੈਂ ਬਣਾਉਂਗੀ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਇੱਧਰ ਆਪਾਂ ਇਹਨੂੰ ਪਾ ਕੇ ਪਹਿਲਾਂ ਪੀਹ ਲੈਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਮਟਰ ਪੀਸਾਂਗੇ। ਸਾਡਾ ਇੱਧਰ ਮਸਾਲਾ ਹੋਇਆ ਹੈ ਗ੍ਰਾਈਂਡ। ਸਾਡਾ ਤੇਲ ਆਪਾਂ ਚੰਗੀ ਤਰ੍ਹਾਂ, ਸਰੋਂ ਦਾ ਤੇਲ ਲੈਂਦੀ ਹੁੰਦੀ ਆ ਮੈਂ, ਠੀਕ ਹੈ ਜੀ। ਇਹਨੂੰ ਬਿਲਕੁਲ ਆਪਾਂ ਸਾੜ ਲਿਆ, ਗਰਮ ਕਰ ਲਿਆ ਚੰਗੀ ਤਰ੍ਹਾਂ, ਤਾਂ ਕਿ ਇਹਦਾ ਕੱਚਾਪਨ ਨਾ ਰਵੇ। ਸਾਰਾ ਮਸਾਲਾ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਉਦੋਂ ਤੱਕ ਭੁੰਨਦੇ ਆ, ਤਦ ਤੱਕ ਆਪਾਂ ਆਪਣੇ ਮਟਰ ਪੀਹ ਲੈਂਦੇ ਆ, ਠੀਕ ਹੈ। ਤੇ ਲਓ ਜੀ, ਇੱਧਰ ਆਪਾਂ ਮਟਰ ਪੀਸਣ ਲੱਗੇ ਆ। ਇੱਧਰ ਲੈ ਲਿਆ ਆਪਾਂ ਪਾਲਕ, ਠੀਕ ਹੈ ਜੀ। ਜਿਹੜੀ ਪਾਲਕ ਹੁੰਦੀ ਹੈ ਨਾ, ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਪਾਲਕ ਨੂੰ ਵੀ ਇੱਦਾਂ ਕੱਟ ਕੇ ਹੁਣ ਆਪਾਂ ਇਹਦੇ ਵਿੱਚ ਹੀ ਗ੍ਰਾਈਂਡ ਕਰਨ ਲਈ ਇਹਨੂੰ ਵੀ ਪਾ ਦਾਂਗੇ। ਪਾਲਕ ਵੀ ਇਸ ਤਰ੍ਹਾਂ ਹੀ ਵਿੱਚੇ ਪਾ ਦਾਂਗੇ। ਤੁਸੀਂ ਇਹ ਰੈਸਿਪੀ ਬਣਾ ਕੇ ਦੇਖਿਓ, ਇੱਕਦਮ ਬਿਲਕੁਲ ਮਸਤ ਰੈਸਿਪੀ ਬਣਦੀ ਹੈ। ਔਰ ਖਾਣ ਲੱਗੇ ਵੀ ਦੇਖਿਓ, ਤੁਹਾਡੇ ਬੱਚੇ ਖੁਸ਼ ਹੋ ਕੇ ਖਾਣਗੇ। ਬਿਲਕੁਲ ਨਿਊ ਰੈਸਿਪੀ ਹੈ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ, ਇਦਾਂ ਆਪਾਂ ਇਹਨੂੰ ਬਿਲਕੁਲ ਪੀਹ ਲੈਣਾ। ਮਟਰ ਤੇ ਪਾਲਕ ਆਪਾਂ ਵਿੱਚ ਹੀ ਪੀਹ ਲੈਣੇ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਢ ਲਾਂਗੇ ਆਪਣੇ ਡੋਂਗੇ ਦੇ ਵਿੱਚ। ਤੇ ਆਹ ਦੇਖੋ ਜੀ, ਆਪਾਂ ਮਸਾਲਾ ਭੁੰਨਣ ਲੱਗ ਗਏ, ਠੀਕ ਹੈ। ਇਹ ਆਪਾਂ ਗ੍ਰਾਈਂਡ ਕਰਕੇ ਨਾ ਇਹਦੇ ਵਿੱਚ ਪਾ ਲਿਆ, ਦੇਖੋ ਆਪਾਂ ਕਿਸੇ ਡੋਂਗੇ 'ਚ ਕੱਢ ਲਿਆ, ਠੀਕ ਹੈ ਜੀ। ਹੁਣ ਆਪਾਂ ਆਪਣੇ ਮਤਲਬ ਜਿੰਨਾ ਕੁ ਲੱਗਦਾ ਨਾ ਤੁਹਾਨੂੰ ਕਿ ਇਹਦੇ ਵਿੱਚ ਬੇਸਨ ਮਿਕਸ ਹੋ ਸਕਦਾ, ਐਦਾਂ ਕਰਕੇ ਆਪਾਂ ਬੇਸਨ ਪਾ ਲੈਣਾ 2-3 ਚਮਚ। ਤੇ ਇਹਦੇ 'ਚ ਬੇਸਨ ਆਪਾਂ ਰਲਾ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਟੇਸਟ ਅਨੁਸਾਰ, ਜ਼ਿਆਦਾ ਨਹੀਂ ਪਾਣਾ, ਹਲਕਾ ਜਿਹਾ ਪਾਵਾਂਗੇ ਜੀ ਆਪਾਂ ਨਮਕ, ਥੋੜੀ ਜਿਹੀ ਮਿਰਚ, ਹਲਕਾ ਜਿਹਾ ਪਾ ਦਾਂਗੇ ਇਹਦੇ 'ਚ ਗਰਮ ਮਸਾਲਾ, ਥੋੜਾ ਜਿਹਾ ਪੀਸਿਆ ਹੋਇਆ ਧਨੀਆ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਇਦਾਂ ਹੀ ਜਿਵੇਂ ਬੇਸਨ ਦੇ ਆਪਾਂ ਨਾਰਮਲ ਰਲਾਉਂਦੇ ਆ ਨਾ, ਇੰਨੀ ਰੱਖਣਾ ਤੁਸੀਂ ਕਿ ਸਾਡਾ ਬੇਸਨ ਇਹਦੇ ਵਿੱਚ ਰਲ ਜਾਵੇ, ਠੀਕ ਹੈ ਜੀ। ਆਹ ਦੇਖੋ, ਆਪਾਂ ਇਹਨੂੰ ਬੇਸਨ ਨੂੰ ਚੰਗੀ ਤਰ੍ਹਾਂ ਰਲਾ ਲੈਣਾ। ਜੇ ਤੁਹਾਨੂੰ ਲੱਗਦਾ ਥੋੜਾ ਪਤਲਾ ਬੇਸਨ, ਤੁਸੀਂ ਹੋਰ ਪਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਇਹਦੇ ਜਿਵੇਂ ਨਾਰਮਲ ਆਪਾਂ ਪਕੌੜੇ ਨਹੀਂ ਬਣਾਉਂਦੇ ਹੈਗੇ, ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਪਕੌੜੇ ਬਣਾ ਲੈਣੇ ਇਹਦੇ। ਆਹ ਦੇਖੋ ਜੀ। ਜੀ, ਇੱਧਰ ਸਾਡੇ ਆਹ ਦੇਖੋ, ਆਪਾਂ ਪਕੌੜੇ ਜਿਸ ਤਰ੍ਹਾਂ ਜਦ ਤੱਕ ਬਣਦੇ ਆ, ਮੱਠੇ ਮੱਠੇ ਸੇਕ ਤੇ ਵਧੀਆ ਤਰੀਕੇ ਨਾਲ ਆਪਾਂ ਰਾੜ ਲੈਣੇ ਆ, ਠੀਕ ਹੈ ਜੀ। ਆਹ ਦੇਖੋ, ਜੇਕਰ ਤੁਸੀਂ ਚਾਹੋ ਨਾ ਤੇ ਇਹਦੇ ਜਮਾ ਕੇ ਫਰਾਈ ਕਰਕੇ ਮਤਲਬ ਨਹੀਂ ਬਣਾਉਣਾ ਚਾਹੁੰਦੇ ਨਾ, ਤੇ ਤੁਸੀਂ ਦੂਸਰੇ ਵੀ ਬਣਾ ਸਕਦੇ ਹੋ, ਠੀਕ ਹੈ, ਬਿਨਾਂ ਫਰਾਈ ਵੀ। ਇਹ ਬਿਨਾਂ ਫਰਾਈ ਵੀ ਤੁਸੀਂ ਬੋਇਲ ਜਿਵੇਂ ਆਪਾਂ ਸੇਕ ਲਵਾ ਕੇ ਵੀ ਕਰ ਸਕਦੇ ਆ, ਠੀਕ ਹੈ। ਲਓ ਜੀ, ਹੁਣ ਆਪਾਂ ਇੱਧਰ ਮਸਾਲਾ ਹੋ ਗਿਆ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਵੀ ਪਾ ਦਾਂਗੇ ਆਪਣਾ ਨਮਕ, ਥੋੜੀਆਂ ਜਿਹੀਆਂ ਮਿਰਚਾਂ, ਠੀਕ ਹੈ। ਵੈਸੇ ਮੈਂ ਜ਼ਿਆਦਾਤਰ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕਰਦੀ ਹਾਂ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਹਲਦੀ, ਥੋੜਾ ਜਿਹਾ ਪੀਸਿਆ ਹੋਇਆ ਧਨੀਆ। ਲਓ ਜੀ, ਇਹਦੇ 'ਚ ਪਾ ਦਾਂਗੇ ਥੋੜਾ ਜਿਹਾ ਗਰਮ ਮਸਾਲਾ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਜਿੱਦਾਂ ਆਪਾਂ ਭੁੰਨਣਾ, ਉਸੇ ਤਰੀਕੇ ਨਾਲ ਭੁੰਨ ਲਾਂਗੇ। ਤੇ ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਦੇਗੀ ਮਿਰਚ, ਠੀਕ ਹੈ ਜੀ। ਥੋੜਾ ਜਿਹਾ ਪਾ ਦਿੰਦੇ ਆਪਾਂ ਚਨਾ ਮਸਾਲਾ, ਇਹਦੇ ਨਾਲ ਟੇਸਟ ਫਲੇਵਰ ਬਹੁਤ ਵਧੀਆ ਆਉਂਦਾ ਹੈ, ਠੀਕ ਹੈ ਜੀ। ਹੁਣ ਇਹਨੂੰ ਭੁੰਨ ਲੈਂਦੇ ਹਾਂ ਆਪਾਂ ਮਸਾਲੇ ਨੂੰ। ਹਲਕਾ ਜਿਹਾ ਪਾ ਦਾਂਗੇ ਆਪਾਂ ਇਹਦੇ 'ਚ ਪਾਣੀ, ਤਾਂ ਕਿ ਸਾਡਾ ਮਸਾਲਾ ਐਨ ਵਧੀਆ ਤਰੀਕੇ ਨਾਲ ਭੁੱਜ ਜੇ। ਦੇਖੋ, ਸਾਡਾ ਮਸਾਲਾ ਐਨ ਵਧੀਆ ਹੋ ਗਿਆ ਨਾ, ਜਿੱਥੇ ਤੁਹਾਨੂੰ ਲੱਗਦਾ ਕਿ ਘਿਓ ਛੱਡ ਗਿਆ, ਹੁਣ ਆਪਾਂ ਉਹਦੇ ਵਿੱਚੋਂ ਕੱਢ ਲੈਂਦੇ ਹਾਂ ਆਪਣੇ ਬਣੇ ਪਕੌੜੇ ਤੇ ਇੱਧਰ ਕਰ ਦਿੰਦੇ ਹਾਂ ਆਪਾਂ ਗੈਸ ਨੂੰ ਸਿਮ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ, ਠੀਕ ਹੈ ਜੀ। ਆਪਾਂ ਇਹਨੂੰ ਕਿਸੇ ਪਲੇਟ 'ਚ ਕੱਢ ਲੈਂਦੇ ਹਾਂ। ਉਧਰ ਸਾਡਾ ਦੇਖੋ ਮਸਾਲਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਆਹ ਦੇਖੋ, ਲਓ ਜੀ, ਹੁਣ ਆ ਦੇਖੋ, ਜਿੱਦਾਂ ਹੀ ਸਾਡਾ ਮਸਾਲਾ ਭੁੱਜ ਗਿਆ ਨਾ, ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਇਹੀ ਵਾਲੇ ਪਕੌੜੇ ਇਹਦੇ ਵਿੱਚ ਆਪਾਂ ਪਾ ਦਾਂਗੇ, ਠੀਕ ਹੈ ਜੀ। ਪਰ ਗਾਇਜ਼, ਇੱਕ ਇਹਦੇ ਵਿੱਚ ਚੀਜ਼ ਹੋਰ ਪਾਉਂਦੇ ਹਾਂ ਆਪਾਂ, ਜੋ ਕਿ ਬਹੁਤ ਟੇਸਟੀ ਤੇ ਬਹੁਤ ਵਧੀਆ ਹੁੰਦੀ ਹੈ, ਜਿਹਦੇ ਨਾਲ ਟੇਸਟ ਹੋਰ ਵਧੀਆ। ਜੇਕਰ ਤੁਸੀਂ ਚਾਹੋ ਪਾ ਸਕਦੇ ਹੋ, ਨਹੀਂ ਚਾਹੋ ਤੇ ਨਹੀਂ ਪਾ ਸਕਦੇ, ਠੀਕ ਹੈ ਜੀ। ਇੱਧਰ ਮੈਂ ਭਿਓਈਆਂ ਸੀ ਦੇਖੋ ਸੋਇਆਬੀਨ ਦੀਆਂ ਵੜੀਆਂ, ਠੀਕ ਹੈ ਜੀ। ਆਹ ਦੇਖੋ, ਇਹ ਵੀ ਆਪਾਂ ਵਿੱਚੇ ਪਾ ਦਿੰਨੇ ਆ। ਲਓ ਜੀ, ਹੁਣ ਜੇਕਰ ਤੁਸੀਂ ਰਸਲੀ ਬਣਾਉਣੀ ਹੈ ਸਬਜ਼ੀ ਤੇ ਤੁਸੀਂ ਰਸਲੀ ਬਣਾ ਸਕਦੇ ਹੋ। ਜੇਕਰ ਤੁਸੀਂ ਗਾੜ੍ਹੀ ਬਣਾਉਣੀ ਹੈ ਤੇ ਤੁਸੀਂ ਗਾੜ੍ਹੀ, ਮਤਲਬ ਤਰੀ ਵਾਲੀ ਬਣਾਉਣੀ ਹੈ ਤੇ ਤਰੀ ਵਾਲੀ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਰਝਾ ਲੈਂਦੇ ਹਾਂ ਚੰਗੀ ਤਰ੍ਹਾਂ ਇਹ 'ਚ ਪਾ। ਤੇ ਲਓ ਜੀ, ਆਹ ਦੇਖੋ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹੀ ਦੇਰ ਲਈ ਰਿੱਝਣ ਲਈ ਰੱਖ ਦਿੰਦੇ ਹਾਂ, ਤਾਂ ਕਿ ਜਿਹੜੀ ਸੋਇਆਬੀਨ ਦੀ ਵੜੀ ਹੈ ਨਾ, ਥੋੜ੍ਹੀ ਕਈ ਵਾਰੀ ਭਿਗੋਣੇ ਦੀ ਵਜ੍ਹਾ ਨਾਲ ਥੋੜ੍ਹੀ ਸੌਫਟ ਚੰਗੀ ਤਰ੍ਹਾਂ ਨਹੀਂ ਹੁੰਦੀ ਤੇ ਰਿੱਝ ਜਾਂਦੀ ਹੈ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ, ਮੈਂ ਸਾਂਭ ਲੈਂਦੀ ਹਾਂ ਖਲਾਰਾ। ਬਾਕੀ ਫਿਰ ਤੁਹਾਨੂੰ ਮੈਂ ਬਣੇਗੀ ਕਿਸ ਤਰ੍ਹਾਂ ਦੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਜੀ, ਆਪਾਂ ਲੈ ਲਿਆ ਹਰਾ ਹਰਾ ਧਨੀਆ, ਠੀਕ ਹੈ। ਇਹਨੂੰ ਕਟਿੰਗ ਕਰਕੇ ਆਪਾਂ ਫਿਰ ਇਹਦੇ ਵਿੱਚ ਉੱਪਰ ਤੋਂ ਬਾਅਦ ਚੋਂ ਪਾਵਾਂਗੀ ਮੈਂ। ਤੇ ਲਓ ਜੀ, ਇੱਧਰ ਮੈਂ ਜਦ ਤੱਕ ਕੱਟ ਲੈਂਦੀ ਹਾਂ ਧਨੀਆ, ਉੱਧਰ ਮਾਂਜੂੰਗੀ ਮੈਂ ਭਾਂਡੇ। ਹਲੇ ਛੋਟੇ ਛੋਟੇ ਕੰਮ, ਤੁਹਾਨੂੰ ਪਤਾ ਹੀ ਹੈ ਕਿ ਡੇਲੀ ਜਿਸ ਤਰ੍ਹਾਂ ਵੀ ਹੁੰਦਾ, ਜੋ ਵੀ ਰੂਟੀਨ ਹੁੰਦੀ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਔਰ ਸਬਜ਼ੀ ਦੇ ਵਿੱਚ ਜਦ ਤੱਕ ਧਨੀਆ ਨਾ ਪਿਆ ਹੋਵੇ ਨਾ, ਸਹੀ ਗੱਲ ਹੈ ਕਿ ਧਨੀਏ ਦਾ ਮਤਲਬ ਸਬਜ਼ੀ ਦਾ ਟੇਸਟ ਹੀ ਨਹੀਂ ਆਉਂਦਾ। ਤੇ ਗਾਇਸ, ਤੁਸੀਂ ਆ ਦੇਖ ਰਹੇ ਹੋਣੇ ਹੋ ਕਿ ਆ ਜੜ੍ਹਾਂ ਜਿਹੀਆਂ ਕਾਹਦੀਆਂ ਪਈਆਂ ਹੋਈਆਂ। ਇਹ ਜੜ੍ਹਾਂ ਮੈਂ ਮੰਗਵਾਈਆਂ ਜੀ, ਜਿਵੇਂ ਆਪਣੀ ਜਾੜਾਂ 'ਚ ਦਰਦ ਹੁੰਦਾ ਨਾ, ਬਹੁਤ ਸਾਰੀਆਂ ਭੈਣਾਂ ਦਾ, ਮੈਂ ਵੀ ਕਮੈਂਟਾਂ 'ਚ ਤੁਸੀਂ ਮੈਨੂੰ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਦੰਦਾਂ ਜਾੜਾਂ ਦੀ ਕੋਈ ਪ੍ਰੋਬਲਮ ਹੈ। ਇਹ ਜੜ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਇਹ ਸਪੈਸ਼ਲ ਮੰਗਵਾਈ ਹੈ ਮੈਂ ਸਰਦਾਰ ਜੀ ਕੋਲੋਂ, ਠੀਕ ਹੈ। ਅੱਜ ਮੰਗਵਾਈ ਹੈ ਜੜ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਈ ਦਿੰਨੀ ਆ। ਇਹ ਮਤਲਬ ਤੁਹਾਨੂੰ ਮੈਂ ਪੂਰੀ ਦਿਖਾਉਂਗੀ ਉਹ ਕੀ ਚੀਜ਼ ਹੈ, ਕਿਹੜੀ ਜੜੀ ਹੈ। ਇਹ ਉਹਦੀਆਂ ਜੜ੍ਹਾਂ ਨੇ। ਇਹ ਜੜ੍ਹਾਂ ਜਿਹੜੀਆਂ ਨੇ ਨਾ, ਇਹਨਾਂ ਨੂੰ ਆਪਾਂ ਮਤਲਬ ਚਬਾਣਾ ਹੈ, ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਇੱਦਾਂ ਹੀ ਰੱਖੀਆਂ ਸੀ ਹਾਲੇ ਮੈਂ। ਚਬਾਣਾ ਹੈ ਜੀ ਆਪਣਾ ਦੰਦਾਂ ਦੇ ਨਾਲ, ਜਾੜਾਂ ਦੇ ਨਾਲ, ਠੀਕ ਹੈ। ਚਬਾ ਕੇ ਇਹਨਾਂ ਨੂੰ ਚਿੱਥਣਾ, ਚਿੱਥ ਕੇ ਫਿਰ ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਮਤਲਬ ਇਹਦੇ ਨਾਲ ਸਾਡੇ ਜਾੜਾਂ ਦੇ ਕੀੜੇ ਵੀ ਠੀਕ ਹੁੰਦੇ ਆ, ਦੰਦਾਂ ਦੇ ਵਿੱਚ ਜਿਵੇਂ ਮਸੂੜੇ ਫੁੱਲਦੇ ਆ, ਮਤਲਬ ਦੰਦਾਂ ਤੇ ਬਹੁਤ ਵਧੀਆ ਕੰਮ ਕਰਦੇ ਆ। ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਹੈ ਨਾ, ਤੇ ਮੈਨੂੰ ਕਮੈਂਟਾਂ ਵਿੱਚ ਦੱਸਿਓ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਹੈ ਜੀ। ਸਪੈਸ਼ਲ ਤੁਹਾਨੂੰ ਮੈਂ ਜਾ ਕੇ ਖੇਤਾਂ ਦੇ ਵਿੱਚ ਇਸ ਜੜੀ ਦੀ ਜਾਣਕਾਰੀ ਦਊਂਗੀ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ। ਤੇ ਬਾਕੀ ਮੈਨੂੰ ਕਮੈਂਟਾਂ 'ਚ ਦੱਸਿਓ, ਕਿਉਂਕਿ ਮੇਰੇ ਜਿਵੇਂ ਕਈ ਵਾਰੀ ਹੁੰਦਾ ਨਾ, ਆਪਣੇ ਅਕਸਰ ਦਰਦ ਹੁੰਦਾ ਹੈ, ਮੇਰੇ ਵੀ ਇੱਕ ਜਾੜ 'ਚ ਕੀੜਾ ਲੱਗਾ ਹੋਇਆ, ਮੈਨੂੰ ਪ੍ਰੋਬਲਮ ਸੀ ਤੇ ਲਿਆ ਕੇ ਦਿੱਤੀ ਹੈ। ਇਹਦੇ ਨਾਲ ਮਤਲਬ ਇੱਕ ਦੋ ਦਿਨਾਂ 'ਚ ਤੁਹਾਨੂੰ ਇੰਨਾ ਫਰਕ ਲੱਗ ਜਾਏਗਾ ਕਿ ਤੁਹਾਡੇ ਦੰਦ, ਇਹਦੀ ਆਪਾਂ ਦਾਤਣ ਵੀ ਕਰ ਸਕਦੇ ਹਾਂ। ਜਿਹੜੀ ਇਹ ਜੜੀ ਹੈ ਨਾ, ਜੜੀ ਬੂਟੀ ਹੈ, ਇਹਦੀ ਦਾਤਣ ਵੀ ਕਰਦੇ ਆ, ਠੀਕ ਹੈ ਜੀ। ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਤਿਆਰ। ਆਹ ਦੇਖੋ, ਇਸ ਤਰ੍ਹਾਂ ਦੀ ਸਬਜ਼ੀ ਬਣੇਗੀ ਗਾਇਜ਼, ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਿਲਕੁਲ ਨਵੀਂ ਰੈਸਿਪੀ ਹੈ। ਜਿਹੜੇ ਨਹੀਂ ਪਸੰਦ ਕਰਦੇ ਨਾ ਮਟਰਾਂ ਦੀ ਸਬਜ਼ੀ, ਬਾਕੀ ਉੱਧਰ ਆਪਾਂ ਕਰ ਲੈਂਦੇ ਹਾਂ ਹੁਣ ਆਪਣੀ ਸਾਫ਼ ਸਫਾਈ, ਠੀਕ ਹੈ ਜੀ। ਤੇ ਇੱਧਰ ਪਾ ਦਿੰਦੇ ਹਾਂ, ਸੌਰੀ, ਧਨੀਆ ਕੱਟਿਆ ਪਾ ਦਿੰਦੇ ਹਾਂ। ਆਹ ਦੇਖੋ ਜੀ, ਆਪਾਂ ਧਨੀਆ ਕੱਟ ਲਿਆ ਸੀ। ਇਹ ਵਾਲੀ ਸਬਜ਼ੀ ਬਹੁਤ ਟੇਸਟੀ ਤੇ ਬਹੁਤ ਵਧੀਆ। ਕੋਫਤੇ ਵੀ ਤੁਸੀਂ ਖਾਏ ਹੋਣੇ ਅਕਸਰ, ਹੈ ਨਾ ਜੀ, ਸਾਰਾ ਕੁਝ ਖਾਧਾ ਹੋਇਆ, ਤੇ ਇਹ ਵਾਲੀ ਸਬਜ਼ੀ ਜ਼ਰੂਰ ਮੇਰੇ ਕਹਿਣੇ ਤੇ ਟਰਾਈ ਕਰਿਓ। ਮੈਂ ਤਾਂ ਜਿਹੜੀ ਵੀ ਰੈਸਿਪੀ, ਜੋ ਵੀ ਘਰ ਦੇ ਕੰਮ ਹੁੰਦੇ ਡੇਲੀ, ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਬਾਕੀ ਭੈਣਾਂ ਕਈ ਵਾਰੀ ਕਹਿੰਦੀਆਂ ਹੁੰਦੀਆਂ, ਪੀਜ਼ੇ ਦੀ ਰੈਸਿਪੀ ਜ਼ਰੂਰ ਦੱਸਿਓ। ਹਾਂ, ਮੈਂ ਜ਼ਰੂਰ ਟਰਾਈ ਕਰੂੰਗੀ, ਜਿਸ ਦਿਨ ਮੈਂ ਬਣਾਉਂਗੀ ਨਾ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਆਰਤੀ ਜੀ ਨੇ ਮੈਨੂੰ ਕਮੈਂਟ ਕੀਤਾ, ਬਹੁਤ ਟੇਸਟੀ ਬਣਦਾ ਬ੍ਰੈਡ ਦਾ ਪੀਜ਼ਾ, ਠੀਕ ਹੈ ਜੀ। ਇਹ ਮੈਂ ਹੁਣ ਜੜ੍ਹਾਂ ਧੋ ਲੈਂਦੀ ਆ, ਬਾਕੀ ਉੱਧਰ ਕਰ ਲੈਂਦੀ ਹਾਂ ਜੀ ਮੈਂ ਭਾਂਡਿਆਂ ਦਾ ਕੰਮ, ਆਪਣੇ ਕੰਮ ਨਿਬੇੜ ਲੈਂਦੇ ਆ। ਤੇ ਲਓ ਜੀ, ਆਹ ਜੜ੍ਹਾਂ ਜਿਹੀਆਂ ਮੰਗਵਾਈਆਂ ਸੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਂਦੇ ਆ, ਵਾਸ਼ ਕਰ ਲੈਂਦੇ ਆ, ਠੀਕ ਹੈ ਜੀ। ਇਹ ਆਪਣੇ ਖੇਤਾਂ ਦੇ ਵਿੱਚੋਂ ਮਿਲ ਜਾਂਦੀਆਂ, ਬਾਕੀ ਤੁਹਾਨੂੰ ਮੈਂ ਦੱਸੂੰਗੀ। ਬਾਕੀ ਮੇਰੀ ਇਹਦੀ ਸਬਜ਼ੀ ਦੀ ਰੈਸਿਪੀ ਜ਼ਰੂਰ ਟਰਾਈ ਕਰਿਓ। ਪਹਿਲਾਂ ਵੀ ਮੈਂ ਤੁਹਾਨੂੰ ਮੂਲੀਆਂ ਦੇ ਪਕੌੜਿਆਂ ਦੀ ਸਬਜ਼ੀ ਦੱਸੀ ਸੀਗੀ, ਯਕੀਨ ਮੰਨਿਓ ਬਹੁਤ ਹੀ ਸਵਾਦ ਬਣੀ ਸੀ। ਸਾਡੇ ਗੁਆਂਢੀਆਂ ਨੇ ਖਾਧੀ ਸੀ ਨਾ, ਤੇ ਸਾਡੇ ਗੁਆਂਢੀ ਵੀ ਇਹੀ ਕਹਿੰਦੇ ਸੀ ਵੀ ਅਸੀਂ ਪਹਿਲੀ ਵਾਰੀ ਦੇਖੀ ਹੈ ਤੇ ਬਾਕੀ ਆਂਟੀ ਜੀ ਬਹੁਤ ਟੇਸਟੀ ਬਣੀ ਹੈ, ਬਹੁਤ ਸਵਾਦ ਬਣੀ ਸੀ, ਠੀਕ ਹੈ ਜੀ। ਇਸੇ ਤਰ੍ਹਾਂ ਮੇਰੀ ਜੋ ਚੀਜ਼ ਹੁੰਦੀ ਹੈ ਨਾ, ਬਣਾਉਂਦੀ ਹੁੰਦੀ ਆ, ਪਲੀਜ਼ ਟਰਾਈ ਕਰਕੇ ਵੇਖਿਆ ਕਰੋ ਤੇ ਮੈਨੂੰ ਦੱਸਿਆ ਕਰੋ। ਤੇ ਬਾਕੀ ਕੰਮ ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਦੇ। ਦੇਖੋ ਜੀ, ਸਾਡੇ ਤਾਂ ਜੋ ਕੰਮ ਹੁੰਦੇ ਆ, ਜੋ ਰੈਸਿਪੀ ਹੁੰਦੀ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਈਦੀ ਹੈ। ਵਧੀਆ ਤੋਂ ਵਧੀਆ। ਜਿਹੜੇ ਸਬਜ਼ੀਆਂ ਨਹੀਂ ਖਾਂਦੇ, ਮਟਰ ਨਹੀਂ ਖਾਂਦੇ, ਮੇਰੇ ਘਰ 'ਚ ਨਹੀਂ ਖਾਂਦੇ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਾਡੇ ਤਾਂ ਭਾਈ ਨਖਰੇ ਕਰਦੇ ਆ, ਮੇਰਾ ਨਿਸ਼ਾਨ ਸਿੰਘ ਮਟਰ ਨਹੀਂ ਖਾਂਦਾ, ਮਟਰਾਂ ਵਾਲੇ ਚਾਵਲ ਨਹੀਂ ਖਾਂਦਾ। ਮੈਂ ਖੁਦ ਬੜੀ ਇਹ ਚੀਜ਼ਾਂ ਤੋਂ ਪਰੇਸ਼ਾਨ ਹੁੰਦੀ ਹਾਂ, ਤੇ ਇਸ ਕਰਕੇ ਮੈਂ ਇਹਨੂੰ ਇਸ ਤਰੀਕੇ ਨਾਲ ਖਵਾਉਂਦੀ ਹੁੰਦੀ ਹਾਂ। ਜਿਹੜੀ ਮੈਂ ਕਈ ਵਾਰੀ ਮਟਰ ਨਹੀਂ ਨਾ ਖਾਂਦਾ, ਤੇ ਮੈਂ ਕਈ ਵਾਰੀ ਪਤਾ ਕੀ ਕਰਦੀ ਹੁੰਦੀ, ਮਿਕਸ ਸਬਜ਼ੀ ਦੇ ਵਿੱਚ ਮਟਰ ਪਾ ਦਿੰਦੀ ਹਾਂ, ਦੇਖ ਲਓ, ਉਹ ਇਹਨੂੰ ਵਧੀਆ ਲੱਗਦੀ ਹੈ, ਉਹ ਇਹਨੇ ਸ਼ੌਂਕ ਨਾਲ ਖਾ ਲੈਣੀ ਹੈ। ਹੁਣ ਇਹ ਵਾਲੀ ਮੈਂ ਸਬਜ਼ੀ ਬਣਾਈ ਹੈ ਨਾ, ਇਹ ਵੀ ਦੇਖਿਓ ਕਿੱਡੇ ਸ਼ੌਂਕ ਨਾਲ ਇਹਨੇ ਖਾ ਲੈਣੀ ਹੈ। ਅਰ ਇਹਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਇਹ ਮਟਰਾਂ ਦੇ ਪਕੌੜੇ ਆ, ਇੰਨੇ ਸ਼ੌਂਕ ਨਾਲ ਖੁਸ਼ ਹੋ ਕੇ ਖਾਏਗਾ। ਤੇ ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਜਿੱਥੇ ਤੱਕ ਹੋਇਆ ਤੁਹਾਡੇ ਨਾਲ ਮੈਂ ਸਾਰੀ ਆਪਣੀ ਵੀਡੀਓ, ਆਪਣੀ ਦਿਲ ਦੀਆਂ ਗੱਲਾਂ ਸ਼ੇਅਰ ਕਰ ਲੈਂਦੀ ਹਾਂ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ। ਜਿਹੜੀਆਂ ਭੈਣਾਂ, ਇਹੀ ਕਹਿੰਦੀ ਹੁੰਦੀ ਹਾਂ ਜੀ, ਜਿਹੜੀਆਂ ਭੈਣਾਂ ਮੇਰੇ ਕੋਲ ਦੇਖਦੀਆਂ ਹੁੰਦੀਆਂ ਵੀਡੀਓ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਬਹੁਤ ਵਧੀਆ ਲੱਗਦਾ ਹੈ। ਇੱਕ ਤੁਹਾਡੇ ਕਮੈਂਟ ਦੇ ਨਾਲ ਮੈਨੂੰ ਕਿੰਨੀ ਖੁਸ਼ੀ ਮਿਲਦੀ ਹੈ, ਤੁਸੀਂ ਇਹ ਸੋਚਿਆ ਕਰੋ। ਤੁਸੀਂ ਕਹੋ ਨਾ ਸਾਨੂੰ ਇਸ ਚੀਜ਼ ਨਾਲ ਖੁਸ਼ੀ ਮਿਲਦੀ ਹੈ, ਆਹ ਵਾਲੀ ਵੀਡੀਓ ਬਣਾਓ, ਤੇ ਮੈਂ ਤੁਹਾਡੇ ਲਈ ਉਹ ਵੀ ਵੀਡੀਓ ਬਣਾ ਕੇ ਦਿਖਾਵਾਂ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ।